ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਫਲਾਹੀ ਸਾਹਿਬ, ਜੋ ਕਿ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਆਜੋ ਜੀ, ਆਪਾਂ ਕਰਦੇ ਹਾਂ ਅੰਦਰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਇਹ ਗੁਰਦੁਆਰਾ ਸਾਹਿਬ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਆਪਾਂ ਅੱਜ ਇਹਦੇ ਇਤਿਹਾਸ ਬਾਰੇ ਵੀ ਜਾਣਾਂਗੇ। ਹੁਣ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਦਰਬਾਰ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਹੈ ਜੀ। ਜੋ ਹੁਣ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦਾ ਭੋਰਾ ਸਾਹਿਬ ਹੈ। ਇੱਥੇ ਭੋਰਾ ਸਾਹਿਬ ਵੀ ਬਣਿਆ ਹੋਇਆ। ਇਸ ਸਥਾਨ ਦੇ ਉੱਤੇ Guru gobind singh ji ਨੇ ਆ ਕੇ ਵਿਸ਼ਰਾਮ ਕੀਤਾ ਸੀਗਾ। ਗੁਰੂ ਜੀ ਆ ਕੇ ਇੱਥੇ ਬਿਰਾਜਮਾਨ ਹੋਏ ਸੀ ਇਸ ਜਗ੍ਹਾ ਤੇ। ਇਹ ਜੋ ਸੀੜੀਆਂ ਨੇ, ਇਹ ਆਪਾਂ ਨੂੰ ਉੱਤੇ ਦਰਬਾਰ ਸਾਹਿਬ ਲੈ ਜਾਂਦੀਆਂ ਨੇ। ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਹੈ ਜਿਹੜਾ, ਉਹ ਤੇਰ੍ਹਾਂ ਜੂਨ ਉੱਨੀ ਸੌ ਛਿਹੱਤਰ ਨੂੰ ਐਤਵਾਰ ਵਾਲੇ ਦਿਨ ਰੱਖਿਆ ਗਿਆ ਸੀਗਾ ਅਤੇ ਇਸ ਦਿਨ ਗੁਰੂ ਜੀ ਦਾ ਪਵਿੱਤਰ ਜਨਮ ਦਿਹਾੜਾ ਹੁੰਦਾ। ਇਸ ਗੁਰਦੁਆਰੇ ਦੀ ਨੀਂਹ ਪੰਜ ਪਿਆਰਿਆਂ ਨੇ ਆਪਣੇ ਚਰਨ ਕਮਲਾਂ ਨਾਲ ਰੱਖੀ ਸੀਗੀ। ਗੁਰੂ ਜੀ ਨੇ ਇੱਥੇ ਆ ਕੇ ਆਪਣੇ ਘੋੜੇ ਨੂੰ ਵਿਸ਼ਰਾਮ ਕਰਨ ਲਈ ਫਲਾਹੀ ਸਾਹਿਬ ਦੇ ਦਰੱਖਤ ਨਾਲ ਬੰਨ੍ਹਿਆ ਸੀਗਾ। ਹੁਣ ਤੁਹਾਨੂੰ ਉਸ ਦੇ ਦਰਸ਼ਨ ਕਰਾਉਂਦੇ ਹਾਂ। ਇਸ ਦਰੱਖਤ ਦੇ ਨਾਲ ਗੁਰੂ ਜੀ ਨੇ ਸਤਾਰਾਂ ਪੋਹ ਸਤਾਰਾਂ ਸੌ ਚਾਰ ਈਸਵੀ ਨੂੰ ਆ ਕੇ ਆਪਣੇ ਘੋੜੇ ਨੂੰ ਬੰਨ੍ਹਿਆ ਸੀ। ਉਸ ਦਿਨ ਉਹਨਾਂ ਨੇ ਇੱਥੇ ਆਪਣੇ ਚਰਨ ਪਾਏ ਸੀ ਗੁਰੂ ਜੀ ਨੇ। ਇਹ ਉਹ ਦਰੱਖਤ ਆ ਦੀ ਲੱਕੜ ਆ ਜਿਹਦੇ ਨਾਲ ਗੁਰੂ ਜੀ ਨੇ ਆ ਕੇ ਆਪਣੇ ਘੋੜੇ ਨੂੰ ਬੰਨ੍ਹਿਆ ਸੀਗਾ। ਇਸ ਗੁਰਦੁਆਰਾ ਸਾਹਿਬ ਦੀਆਂ ਦੋ ਐਂਟਰੈਂਸ ਨੇ। ਇੱਕ ਤਾਂ ਜਿਹੜੀ ਆਪਾਂ ਪਹਿਲਾਂ ਦੇਖੀ ਸੀ, ਉਹ ਮੇਨ ਐਂਟਰੈਂਸ ਹੈ। ਇੱਕ ਇਹਦੀ ਬੈਕ ਐਂਟਰੈਂਸ ਵੀ ਆ, ਜੋ ਤੁਸੀਂ ਹੁਣ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਦੀ ਬੈਕ ਐਂਟਰੈਂਸ ਹੈ। ਅਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਥੋੜ੍ਹੀ ਜਾਣਕਾਰੀ ਲਵਾਂਗੇ। ਗੁਰਦੁਆਰਾ ਸਾਹਿਬ ਜਿਹੜਾ ਇਹ ਫਲਾਹੀ ਸਾਹਿਬ ਹੈ, ਇਹ ਗੁਰੂ ਜੀ ਨੇ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਜਦੋਂ ਸਰਸਾ ਨਦੀ ਦੇ ਉੱਤੇ ਪਰਿਵਾਰ ਨੂੰ ਤੋਂ ਵਿਛੋੜਾ ਪਿਆ ਸੀਗਾ, ਉਸ ਤੋਂ ਬਾਅਦ ਗੁਰੂ ਜੀ ਰੋਪੜ ਤੋਂ ਚੱਲ ਕੇ ਚਮਕੌਰ ਸਾਹਿਬ ਪੁੱਜੇ, ਜਿੱਥੇ ਉਹਨਾਂ ਨੇ ਟਿੱਡੀ ਦਲ ਦਾ ਮੁਕਾਬਲਾ ਕੀਤਾ ਅਤੇ ਮਾਛੀਵਾੜੇ ਅਤੇ ਕਨੇਚ ਆਦਿ ਦੇ ਪਿੰਡਾਂ ਤੋਂ ਹੁੰਦੇ ਹੋਏ ਗੁਰਦੁਆਰਾ ਫਲਾਹੀ ਸਾਹਿਬ ਪਹੁੰਚੇ। ਇੱਥੇ ਗੁਰੂ ਜੀ ਸਤਾਰਾਂ ਪੋਹ ਅਤੇ ਸਤਾਰਾਂ ਸੌ ਚਾਰ ਈਸਵੀ ਨੂੰ ਇੱਥੇ ਪਹੁੰਚੇ ਸੀਗੇ।
ਇੱਥੇ ਗੁਰੂ ਜੀ ਨੇ ਇੱਕ ਦਿਨ ਵਿਸ਼ਰਾਮ ਕੀਤਾ ਸੀਗਾ ਅਤੇ ਫਲਾਈ ਦੇ ਦਰੱਖਤ 'ਤੇ ਨਾਲ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਜਿਸ ਦੇ ਤੁਸੀਂ ਦਰਸ਼ਨ ਕੀਤੇ ਨੇ ਹੁਣ। ਇੱਥੇ ਸੱਚੇ ਮਨ ਨਾਲ ਮੰਗੀ ਹੋਈ ਹਰ ਅਰਦਾਸ ਪੂਰੀ ਹੁੰਦੀ ਹੈ। ਹਰ ਸਾਲ ਗੁਰਦੁਆਰਾ ਸਾਹਿਬ ਵਿੱਚ ਸਤਾਰਾਂ ਪੋਹ ਨੂੰ ਭਾਰੀ ਦੀਵਾਨ ਲਵਾਏ ਜਾਂਦੇ ਨੇ। ਜਿਸ ਜਗ੍ਹਾ ਦੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਅੰਗੀਠਾ ਅਸਥੀਆਂ ਵਿਸਰਜਿਤ ਕੀਤੀਆਂ ਜਾਂਦੀਆਂ ਨੇ, ਜਲ ਪ੍ਰਵਾਹ ਕੀਤੀਆਂ ਜਾਂਦੀਆਂ ਨੇ। ਅਤੇ ਇਹ ਇੱਥੇ ਅੱਗੇ ਪੁਲ ਬਣਿਆ ਹੋਇਆ ਅਸੀਂ ਅਸਥੀਆਂ ਵਿਸਰਜਿਤ ਕਰਨ ਦੇ ਲਈ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you so much.